ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਨਗ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਕੋਲੇ ਗਾਵਾਂ ਨੇ, ਪੰਜ ਵੱਛੀਆਂ ਨੇ ਬਾਈ, ਇੱਕ ਬਾਈ ਕੋਲੇ ਜ਼ੀਰੋ ਡਰਿਲ ਵਿਕਾਊ ਆ। ਪਹਿਲੇ ਨੰਬਰ ਤੇ ਗਾਂ ਦੇਖੋ ਬਈ, ਡੱਬੀ ਆ, ਤਾਜੀ ਸੂਈ ਆ। ਦੋ ਨੰਬਰ ਤੇ ਜਰਸੀ ਆ, ਗੱਭਣ ਆ ਬਾਈ। ਗੱਭਣ ਆ ਵੀਰੇ?
ਹਾਂ ਬਾਈ।
ਠੀਕ ਆ ਬਾਈ। ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਹਰਜਿੰਦਰ ਸਿੰਘ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਪਿੰਡ ਬਾਈ?
ਨੇੜੇ ਬਾਈ, ਇੱਧਰ ਪਾਸੇ ਥਰਾਜ ਰਹਿ ਗਿਆ। ਭਗਤਾ ਭਾਈ ਤੋਂ ਬਾਈ 4 ਕਿਲੋਮੀਟਰ ਤੇ ਪਿੰਡ ਆਪਣਾ।
ਮੋਬਾਈਲ ਨੰਬਰ ਬੋਲ ਦਿਓ।
9653769003 ਜੀ।
ਠੀਕ ਆ ਬਾਈ। ਵੀਰੇ, ਜਿਹੜੀ ਬੈਠਦੇ ਆ, ਕਿਹੜਾ ਸੂਆ ਸੂਈ?
ਇਹ ਬਾਈ ਤੀਜਾ ਸੂਆ ਸੂਈ ਹੈ ਜੀ, ਰਾਤ ਹੀ ਸੂਈ ਆ।
ਰਾਤ ਸੂਈ ਆ।
ਹਾਂਜੀ, ਆ ਜੇਰ ਪਈ ਹੈ ਜੀ ਬੱਠਲ।
ਜੇਰ ਆ ਪਈ ਹੈ ਬੱਠਲ ਚੁੱਕ ਕੇ ਬਾਈ। ਤੇ ਬੱਚਾ ਕੀ ਦਿੱਤਾ?
ਬੱਚੇ ਨੇ ਵੱਛੀ ਦਿੱਤੀ ਬਾਈ, ABS ਦੀ ਵੱਛੀ ਆ।
ਵੱਛੀ ਚੰਗੀ ਆ ਨਾ?
ਹਾਂਜੀ।
ਵੱਛੀ ਦੀ ਕੁਆਲਿਟੀ ਚੈੱਕ ਕਰ ਲਓ, ਨਾੜੂਆ ਨੂੜੂਆ ਨਾਲ ਹੀ ਆ, ਬੱਚਾ ਵੱਛੀ ਨੂੰ ਜਨਮ ਦਿੱਤਾ। ਕਿੰਨਾ ਬੌਲਾ ਕੱਢਿਆ ਫਿਰ ਇਹਦਾ?
ਬੌਲਾ ਦਾ ਬਾਈ 9 ਕਿਲੋ ਕੱਢਿਆ ਹੈਗਾ।
9 ਕਿਲੋ ਕੱਢਿਆ। ਠੀਕ ਆ ਬਾਈ। ਅਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਫੇਸ ਬਿਊਟੀ ਬਹੁਤ ਚੰਗੀ ਆ ਕਰਮ ਵਾਲੀ। ਲੈ ਚਵਾਈ ਚੁਈ ਕਿਵੇਂ ਆ ਬਾਈ?
ਚਵਾਈ ਬਾਈ ਪੂਰੀ ਬਾਈ ਇੱਕ ਨੰਬਰ ਆ।
ਇੱਕ ਨੰਬਰ ਆ, ਠੀਕ ਆ। ਖੋਲਿਓ ਬਾਈ, ਤੋਰ ਕੇ ਦਿਖਾ ਦਿਓ। ਫੁੱਲ ਕੱਦ ਆ, ਸਮੀ ਪਲੀ ਆ, ਰਾਜੀ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਵੱਛੀ ਵੀ ਕੁਆਲਿਟੀ ਵਾਲੀ ਆ। ਤੇ ਜੇਰ ਵੀ ਬਾਈ ਬੱਠਲ ਦੇ ਵਿੱਚ ਰੱਖੀ ਬੈਠਾ। ਤੋਰਾ ਤਾਰਾ ਚੈੱਕ ਕਰ ਲਓ ਬੈੜ ਦਾ, ਕਮਾਲ ਦਾ ਬਾਈ। ਮੋੜ ਲਿਆ ਬਾਈ। ਕਿੰਨਾ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਬਾਈ ਆਪਣਾ ਅਗਲੇ ਸੂਏ 32 ਕਿਲੋ ਚੋਇਆ ਵਾ।
ਓਕੇ।
ਹਾਂਜੀ।
ਠੀਕ ਆ।
ਹੁਣ ਵੀ ਆਪਾਂ 32 ਕਿਲੋ ਚਵਾ ਕੇ ਦੇ ਦਾਂਗੇ, ਅਗਲਾ ਸਾਈ ਕਰ ਲੇ ਭਾਵੇਂ।
ਠੀਕ ਆ ਬਾਈ। ਬਾਈ ਨਾਲ ਬਾਈ ਸਾਈ ਕਰ ਲਿਓ। ਬਾਈ ਕਹਿੰਦਾ 32 ਲੀਟਰ ਦੁੱਧ ਚਵਾ ਕੇ ਦੇ ਦਾਂਗੇ। ਚੰਗੀ ਆ ਵਹਿੜ, ਸੁਨੱਖੀ ਆ। ਮੁੱਲ ਕੀ ਆ, ਜਾਇਜ਼ ਆ ਬਾਈ?
ਮੁੱਲ ਬਾਈ ਇਹਦਾ 95,000 ਆ, ਮਾੜਾ ਮੋਟਾ ਮਾਣ ਤਾਨ ਹੋ ਜੂ।
ਠੀਕ ਆ, 95,000 ਰੁਪਿਆ ਮੁੱਲ ਆ, ਮਾਣ ਤਾਨ ਜ਼ਰੂਰ ਹੋ ਜੂ। ਅੱਗੇ ਵੀਰੇ ਦੋ ਨੰਬਰ ਤੇ।
ਇਹ ਬਾਈ ਜਰਸੀ, ਇਹਦਾ ਬਾਈ 20 ਕੁ ਦਿਨ ਰਹਿੰਦੇ ਆ ਬਾਈ।
20 ਦਿਨਾਂ ਦੀ ਕੱਚੀ। ਕਿਹੜਾ ਸੂਆ ਬਾਈ?
ਇਹ ਵੀ ਬਾਈ ਤੀਜਾ ਸੂਆ ਹੀ ਆ।
ਤੀਜਾ ਸੂਆ, ਠੀਕ ਆ ਬਾਈ। ਢਿੱਲਾਂ ਦਿਖਾ ਦੇ ਬਾਈ, ਢਿੱਲਾਂ ਬਹੁਤ ਪਈਆਂ ਲੈ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਖੋਲੀਂ ਬਾਈ, ਤੋਰ ਕੇ ਦਿਖਾ ਦੇ। ਫੇਸ ਬੜਾ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਸਮੀ ਪਲੀ ਆ, ਚਮਕ ਪੰਜਾਬ ਵਾਲੀ ਆ ਨਾ?
ਪੰਜਾਬ ਵਾਲੀ ਬਾਈ। ਹਾਂਜੀ।
ਪੰਜਾਬ ਵਾਲੀ ਜਰਸੀ ਆ ਬਾਈ। ਕੀ ਮੁੱਲ ਆ ਵੀਰੇ, ਜਾਇਜ਼ ਆ?
ਇਹਦਾ ਬਾਈ 60,000 ਰੁਪਈਆ।
ਮਾਣ ਤਾਨ ਹੋ ਜੂ?
ਹਾਂਜੀ, ਹਾਂਜੀ।
ਠੀਕ ਆ, 60,000 ਰੁਪਿਆ ਮੁੱਲ ਆ ਵੀਰੇ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਪੰਜਾਬ ਵਾਲੀ ਜਰਸੀ ਆ ਬਈ, ਵੱਡੀ ਆ, ਚੰਗੀ ਆ, ਰੰਗ ਰੂਪ ਚੰਗਾ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ। ਅਡਰ ਆ ਜਿਹੜਾ ਵਧੀਆ ਤਿਆਰ ਕਰ ਲਓ।
29 ਤਰੀਕ ਨੂੰ ਦਿਨ ਪੂਰੇ ਆ ਬਾਈ ਸਹੀ।
29 ਤਰੀਕ, ਠੀਕ ਆ ਬਾਈ। ਬਾਈ ਕੋਲੇ ਬਾਈ ਆ ਪੰਜ ਵੱਛੀਆਂ ਨੇ। ਤੇ ਬਾਈ ਇਹਦੀ ਕਿੰਨੀ ਕੁ ਉਮਰ ਆ?
ਇਹ ਬਾਈ 5 ਮਹੀਨਿਆਂ ਦੀ ਹੈ।
5 ਮਹੀਨੇ।
ਸਿੰਘ ਦਿਖਾਏ, ਹੁਣੇ ਦਿਖਾਏ, ਥੋੜਾ ਟਾਈਮ ਹਾਂਜੀ, ਆ ਵੀ 5 ਮਹੀਨਿਆਂ ਦੇ।
ਸਿੰਘ ਦਿਖਾਇਆ, ਥੋੜੇ ਦਿਨ ਹੀ ਹੋਏ ਆ। ਕਿਹੜੇ ਟੀਕੇ ਦੀ ਹੈ ਇਹ?
ਇਹ ਬਾਈ, ਇਹ ਵੀ ABS ਦੀ ਹੈ ਬਾਈ।
ਮਾਂ ਦਾ ਦੁੱਧ ਕਿੰਨਾ ਬਾਈ?
ਮਾਂ ਦਾ ਤਾਂ ਹੋਵੇ 32 ਕਿਲੋ ਆਪਣੇ ਕੋਲੇ ਮਾਂ ਦੀ।
32।
ਸਾਰਿਆਂ ਦੇ।
ਠੀਕ ਆ। ਝੋਲੀ ਝਾਲੀ ਚਾਰ ਥਣ।
ਪੂਰੀ ਵਧੀਆ ਬਾਈ।
ਠੀਕ।
ਹਾਂ ਬਾਈ, ਚਾਰੇ ਥਣ, ਕਿਸੇ ਦੇ ਕੋਈ ਪੂਰਾ
ਖੋਟ ਨਿਸ਼ਾਨ ਨਹੀਂ। ਠੀਕ ਆ ਬਾਈ। ਕੀ ਮੁੱਲ ਹੈ ਇਹਦਾ ਬਾਈ?
ਇਹ ਬਾਈ ਸਾਰਿਆਂ ਦਾ ਮੁੱਲ 65,000 ਰੁਪਿਆ ਪੰਜਾਂ ਵੱਛੀਆਂ ਦਾ।
ਆਹ ਜਿਹੜੀ ਖੜੀ ਆ ਕਾਲੀ, ਇਹਦੀ ਉਮਰ ਕਿੰਨੀ ਹੈ ਬਾਈ ਬੱਚੀ?
ਇਹ ਵੀ ਬਾਈ 8 ਮਹੀਨੇ, 7 ਦੀ।
8-7 ਮਹੀਨਿਆਂ ਦੀ ਆ, ਠੀਕ ਆ। ਮਾਂ ਦਾ ਦੁੱਧ ਬਾਈ?
ਮਾਂ ਦਾ ਦੁੱਧ ਇਹ ਹੈਗਾ ਬਾਈ 25 ਕਿਲੋ।
ਠੀਕ ਆ। ਜਿਹੜੀ ਆ ਛੋਟੀ ਖੜੀ ਆ ਬਾਈ, ਇਹਦਾ?
ਇਹ ਵੀ ਬਾਈ ਹੈਗੀ ਆ 4 ਕੁ ਮਹੀਨੇ, 4.5।
4 ਮਹੀਨਿਆਂ ਦੀ ਆ, ਠੀਕ ਆ ਬਾਈ। ਤੇ ਆਹ ਬਾਈ?
ਇਹ ਦੋਨੇ 9-9 ਮਹੀਨੇ ਦੀਆਂ ਬਾਈ।
9 ਮਹੀਨਿਆਂ ਦੀ। ਉਹ ਪਰਲੀ ਵੀ 9?
ਹਾਂਜੀ, ਉਹ ਵੀ 9 ਮਹੀਨੇ ਦੀ ਹੈ ਜੀ।
ਠੀਕ ਆ ਬਾਈ। ਹੱਕੀ ਬਾਈ ਉਹਨੂੰ ਮਾੜਾ ਜਿਹਾ ਉਰੇ। ਬੱਚੀਆਂ ਬਾਈ ਸਾਰੀਆਂ ਹੀ ਚੰਗੀਆਂ ਨੇ, ਰਿਕਾਰਡ ਬਾਈ ਨੇ ਚੰਗੇ ਆ ਤੇ ਫੇਸ ਫੂਸ ਦੇਖੋ ਕਰਮ ਵਾਲੀਆਂ ਦੇ ਬਹੁਤ ਚੰਗੇ ਆ, ਸੁਨੱਖੇ ਆ ਬਾਈ ਬੱਚੇ ਸਾਰੇ। ਤੋਰੇ ਤਾਰੇ ਦੀਆਂ ਸਾਫ ਆ ਬਾਈ ਸਾਰੀਆਂ?
ਜਮਾਂ ਬਾਈ ਓਕੇ ਆ ਕੋਈ।
ਠੀਕ ਆ। ਪੰਜ ਬੱਚੀਆਂ ਨੇ, ਪੰਜਾਂ ਦਾ ਕਿੰਨਾ ਦੱਸਿਆ ਬਾਈ?
ਇਹਨਾਂ 65,000 ਆ ਬਾਈ ਪੰਜਾਂ ਬਾਈ ਮਾਣ ਤਾਣ ਹੋ ਜੂ ਬਾਈ।
65,000 ਰੁਪਇਆ। ਮਾਣ ਤਾਣ ਹੋ ਜੂ? ਠੀਕ ਆ। ਪੰਜਾਂ ਬੱਚੀਆਂ ਦਾ ਮੁੱਲ 65,000 ਰੁਪਇਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜੂ। ਬੱਚੀਆਂ ਬਾਈ ਸਾਰੀਆਂ ਹੀ ਚੰਗੀਆਂ ਨੇ, ਕਿਸੇ ਵੀਰ ਦੇ ਕੋਈ ਵੀ। ਇੱਕ ਮਸ਼ੀਨ ਸੀ ਬਾਈ?
ਉਧਰ ਬਾਈ।
ਮਸ਼ੀਨ ਵੀ ਦਿਖਾ ਦਿੰਦੇ ਆ ਬਾਈ। ਜ਼ੀਰੋ ਡਰਿਲ ਆ ਵੀਰੇ?
ਹਾਂਜੀ ਬਾਈ, ਜਮਾਂ ਨਵੀਂ ਹੈ, ਜਮਾਂ ਨਹੀਂ ਚਲਾਈ ਬਾਈ।
ਕਿੰਨਾ ਮਾਡਲ ਆ ਵੈਸੇ?
ਇਹ ਬਾਈ ਆਹ 24 ਮਾਡਲ, 23 ਮਾਡਲ ਹੈ ਨਾ।
2 ਸਾਲ, 2 ਸਾਲ।
ਉਵੇਂ ਪਈ ਹੈ ਬਾਈ, ਚਲਾਈ ਨਹੀਂ ਜਮਾਂ ਹੀ।
ਚਲਾਈ ਜਮੀ ਨਹੀਂ, ਸਾਲ 2 ਸਾਲ ਪੁਰਾਣੀ ਹੋਊ।
ਹਾਂ ਬਾਈ, ਉਵੇਂ ਪਈ ਹੈ, ਜਮਾਂ ਨਹੀਂ ਚਲਾਈ ਹਜੇ ਤੱਕ।
ਠੀਕ ਆ ਬਾਈ। ਕਿਹੜਿਆਂ ਦੀ ਬਣੀ ਵੀ ਆ ਵੀਰੇ ਇਹ?
ਇਹ ਬਾਈ ਆਹ ਕਿੱਥੋਂ ਬਣੀ ਹੈ? ਤਲਵੰਡੀ। ਤਲਵੰਡੀ ਤੋਂ ਬਣੀ ਹੈ ਜੀ।
ਠੀਕ ਆ, ਸਾਬੋ ਠੀਕ ਆ, ਤਲਵੰਡੀ ਭਾਈ ਤੋਂ ਬਣੀ ਵੀ ਹੈ ਨਾ?
ਖੇਤਾ ਸਿੰਘ, ਪਿਆਰਾ ਸਿੰਘ ਆ। ਹਾਂਜੀ।
ਤਲਵੰਡੀ ਭਾਈ ਤੋਂ ਬਣੀ ਹੈ ਬਾਈ, ਬਿਲਕੁਲ ਨਵੀਂ ਆ, ਅਨਯੂਜ਼ ਆ ਬਾਈ, ਠੀਕ ਆ ਕਿ ਨਹੀਂ? ਵਰਤੀ ਬਾਈ ਕਹਿੰਦਾ ਭੋਰਾ ਨਹੀਂ ਹਨਾ, ਚਲਾਈ ਵੀ ਨਹੀਂ ਬਾਈ।
ਨਹੀਂ, ਜਮਾਂ ਨਹੀਂ ਚਲਾਈ ਬਾਈ ਪੂਰਾ।
ਠੀਕ ਆ। ਕੀ ਮੁੱਲ ਬਾੜੀ ਵੈਸੇ?
ਇਹਦਾ ਬਾਈ 50,000 ਰੁਪਿਆ।
50,000 ਰੁਪਏ, ਮਾਣ ਤਾਣ ਹੋ ਜੂ?
ਮਾਣ ਤਾਣ ਕਰਦਾ।
ਠੀਕ ਆ ਬਾਈ। ਅੱਗੇ ਵੀਰੇ ਰੀਪਰ ਕਰਚੇ ਵੱਢਣ ਵਾਲਾ?
ਹਾਂਜੀ ਬਾਈ, ਇਹ ਵੀ 2 ਸਾਲ ਹੋ ਗਏ ਜਮਾਂ ਨਹੀਂ ਚਲਾਇਆ, ਇਹ ਵੀ ਉਧਰ ਹੀ ਪਿਆ ਸੀਗਾ ਜੀ।
ਠੀਕ ਹੈ। ਕਿੰਨਾ ਕੁ ਮਾਡਲ ਹੋਊ ਐਸਟੀਮੇਟ ਜਿਹਾ?
ਇਹ ਵੀ ਬਸ 2 ਕੁ ਸਾਲ ਹੋ ਗਏ ਬਾਈ, ਆਪ ਦਾ ਵਾਹ ਨਹੀਂ ਵੱਢਿਆ ਸੀਗਾ।
ਓਕੇ।
ਹਾਂਜੀ।
ਠੀਕ ਆ ਬਾਈ, ਊਂ ਵਧੀਆ ਚੱਲਦਾ ਬਾਈ?
ਹਾਂ ਹਾਂ, ਆਪਦੇ ਵੱਢਦੇ ਆ ਬਾਈ 10 ਕੁ ਕਿੱਲੇ।
ਗੇਅਰ ਗੂਰ ਓਕੇ ਆ ਸਾਰਾ ਕੁਝ? ਠੀਕ ਆ, ਚੱਲਦਾ ਵਧੀਆ ਹੈਗਾ।
ਹਾਂ ਹਾਂ, ਪੂਰਾ ਵਧੀਆ ਜੀ।
ਕੀ ਮੁੱਲ ਆ ਵੀਰੇ ਇਹਦਾ?
ਇਹਦਾ 36,000 ਰੁਪਇਆ ਜੀ।
ਮਾਣ ਤਾਣ ਹੋ ਜੂ?
ਮਾਣ ਤਾਣ ਕਰ ਦਾਂਗੇ ਬਾਈ।
ਠੀਕ ਆ ਬਾਈ। ਸੰਦ ਸੀ ਬਾਈ ਕੋਲੇ ਇਹ ਦੋ, ਪੰਜ ਬੱਚੀਆਂ, ਦੋ ਗਾਵਾਂ ਬਾਈ ਸਾਰੀ ਦਿਖਾਤੇ। ਕਿਸੇ ਵੀਰ ਦੇ ਕੋਈ ਵੀ ਨਾਲ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।